ਲਓ ਵੀ ਮਿੱਤਰੋ, ਅੱਜ ਆਪਾਂ ਤੁਹਾਡੇ ਲਈ ਲੈ ਕੱਢ ਕੇ ਲਿਆਏ ਪੁਰਾਣਾ ਖੁੰਡ ਸਵਰਾਜ ਵਾਲਿਆਂ ਦਾ। ਬੇਸ਼ੱਕ ਸਵਰਾਜ ਨੇ ਵੱਡੇ ਵੱਡੇ Tractor ਕੱਢ ਤੇ, ਨੌ ਸੌ ਤਰੇਹਠ ਵਰਗੇ ਫੋਰ ਬਾਈ ਫੋਰ ਕੱਢ ਤੇ, ਪਰ ਜਿਹੜਾ ਪੁਰਾਣਾ ਖੁੰਡ ਆ ਨਾ, ਇਹਦੇ ਲਈ ਗੱਲ ਨਹੀਂ ਬਣਦੀ। ਸੋ ਕਿਸਾਨ ਵੀਰੋ, ਵੱਡੇ ਵੱਡੇ ਟਰੈਕਟਰਾਂ ਨੇ ਇਹ ਛੋਟੇ Tractor ਖਤਮ ਕਰਤੇ, ਅਲੋਪ ਹੋ ਗਏ, ਬਹੁਤ ਘੱਟ ਦੇਖਣ ਨੂੰ ਮਿਲਦੇ ਆ। ਸੋ ਅੱਜ ਆਪਾਂ ਤੁਹਾਡੇ ਲਈ ਇਹ ਲੈ ਆਏ ਇੱਕ ਕੱਢ ਕੇ ਮੰਡੀ ਦੇ ਵਿੱਚੋਂ। ਸੋ ਕਿਸਾਨ ਵੀਰੋ, ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਬਟਨ ਜ਼ਰੂਰ ਦਬਾ ਲਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਸੋ ਕਿਸਾਨ ਵੀਰੋ, ਇਹ ਦੇਖੋ ਤੁਹਾਡੇ ਸਾਹਮਣੇ, ਤੁਸੀਂ ਪੁਰਾਣੇ ਟਾਈਮਾਂ ਦੇ ਵਿੱਚ ਦੇਖਿਆ ਗਾ ਬਹੁਤ ਜ਼ਿਆਦਾ ਹੁੰਦੇ ਸੀ, ਪਰ ਹੁਣ ਕਿਸੇ ਕਿਸੇ ਪਿੰਡ ਦੇ ਵਿੱਚ ਟਾਵਾਂ ਟਾਵਾਂ ਹੀ ਮਿਲਦਾ ਇਹ। ਸੋ ਤੁਹਾਡੇ ਸਾਹਮਣੇ ਆ, ਵੇਖੋ ਯਾਰ, ਛੋਟਾ Tractor ਬੜਾ ਸੋਹਣਾ ਗਾ, ਸਰਤਾਜ ਸੱਤ ਸੌ ਵੀਹ। ਇਹਦੀ ਤਕਰੀਬਨ ਵੀਹ ਹਾਰਸ ਪਾਵਰ ਇਹਦੀ ਪਾਵਰ ਹੈਗੀ ਤੇ ਛੋਟਾ ਜਿਹਾ ਇੰਜਣ ਆ ਯਾਰ, ਛੋਟਾ ਜਿਹਾ Tractor ਆ, ਪਰ ਕੰਮ ਵਧੀਆ ਦਿੰਦਾ। ਕਿੱਲੇ ਦੋ ਕਿੱਲੇ ਨੂੰ ਮਰਦਾ ਨਹੀਂ ਇਹ। ਟਰਾਲੇ ਟਰੂਲੇ ਦਾ ਕੰਮ ਵਧੀਆ, ਸੱਤ ਹਲ ਵਧੀਆ ਖਿੱਚਦਾ, ਨਜ਼ਾਰੇਦਾਰ। ਦੇਖੋ ਤੁਹਾਡੇ ਸਾਹਮਣੇ, ਸੋਹਣਾ ਬੜਾ ਲੱਗਦਾ ਯਾਰ ਨਿੱਕਾ ਜਿਹਾ ਇਹ। ਸੋ ਬਾਈ ਅੱਜ ਮੰਡੀ 'ਚ ਲੈ ਗਿਆ ਦਾਣਾ ਮੰਡੀ ਦੇ ਵਿੱਚ ਸੱਤ ਸੌ ਵੀਹ ਸਰਤਾਜ। ਪੁਰਾਣੇ ਟਾਈਮਾਂ ਦੇ ਵਿੱਚ ਇਹ ਪੂਰੀ ਚੜ੍ਹਾਈ ਸੀ ਇਹਨਾਂ ਦੇ ਆਪਦੇ ਟਾਈਮ ਦੇ ਵਿੱਚ। ਦੇਖੋ ਤੁਸੀਂ, ਨਿੱਕਾ ਜਿਹਾ ਇੰਜਣ ਹੈ ਇਹਦਾ। ਸੋ ਮੂਹਰੇ ਬਸ ਰੇਡੀਏਟਰ ਆ ਗਿਆ ਤੇ ਛੋਟਾ ਇੰਜਨ, ਇੱਕ ਸਿਲੰਡਰ ਜਿਹੜਾ ਹੈਗਾ ਇੰਜਣ ਹੈ ਇਹਦਾ। ਇਹਦਾ ਕੋਈ ਖਰਚਾ ਵੀ ਬਾਹਲਾ ਨਹੀਂ, ਖਰਚਾ ਇਹਦਾ ਬਹੁਤ ਘੱਟ ਆ। ਮੈਂ ਮੰਨ ਲਓ ਵੀ ਤੇਲ ਤੂਲ ਦਾ ਸੁੰਘਦਾ ਹੀ ਆ ਇਹ, ਪਲਟੀਨੇ ਵਾਲਾ ਕੰਮ ਹੀ ਸੀ ਇਹਦਾ ਤਾਂ, ਤੇ ਪੂਰਾ ਕਾਮਯਾਬ Tractor ਸੀ ਆਪਣੇ ਟਾਈਮ ਦੇ ਵਿੱਚ ਇਹ। ਸੋ ਦੇਖੋ ਕਿਸਾਨ ਵੀਰੋ, ਜਿੰਨਾ ਭਰਾਵਾਂ ਨੇ ਨਹੀਂ ਦੇਖਿਆ, ਜਿਵੇਂ ਅੱਜ ਕੱਲ੍ਹ ਛੋਟੇ ਬੱਚੇ ਆ, ਉਹਨਾਂ ਨੂੰ ਤਾਂ ਇਹ ਚੀਜ਼ ਦਾ ਪਤਾ ਹੀ ਨਹੀਂ ਵੀ ਆਹ ਵੀ Tractor ਹੁੰਦਾ ਸੀ, ਕਿਉਂਕਿ ਹੁਣ ਬਹੁਤ ਘੱਟ ਗਏ, ਕਿਸੇ ਪਿੰਡ ਦੇ ਵਿੱਚ ਵਿਰਲਾ ਹੀ ਮਿਲਦਾ ਇਹ। ਸੋ ਬਾਈ ਨੇ ਪੂਰਾ ਰੱਖਿਆ ਹੋਇਆ ਹਜੇ ਤੱਕ। ਬਾਈ ਕਹਿੰਦਾ ਯਾਰ ਇਹਦਾ ਖਰਚਾ ਹੀ ਕੋਈ ਹੈ ਨਹੀਂ, ਕਹਿੰਦਾ ਤੇਲ ਤੂਲ ਦਾ, ਕਹਿੰਦਾ ਜਮਾ ਨਜ਼ਾਰੇਦਾਰ ਚੀਜ਼ ਆ ਪੂਰੀ, ਕੰਮ ਵਧੀਆ ਦਿੰਦਾ। Tractor ਟਰਾਲੀ ਟਰਾਲੀ ਵਗੈਰਾ ਨੂੰ ਪੱਠੇ ਪੁੱਠੇ ਲਿਆਈਦੇ ਕਹਿੰਦਾ ਪੂਰੇ ਵਧੀਆ। ਸੋ ਤੁਹਾਡੇ ਸਾਹਮਣੇ ਦੇਖੋ, ਕਿਆ ਬਾਤ ਚੀਜ਼ ਆ। ਸੋ ਕਿਸਾਨ ਵੀਰ, ਆਪਾਂ ਹੋਰ ਵੀ ਪੁਰਾਣੀਆਂ ਚੀਜ਼ਾਂ ਖੇਤੀਬਾੜੀ ਸੰਬੰਧੀ, ਪਸ਼ੂਆਂ ਸੰਬੰਧੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ। ਸੋ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਅੱਗੇ ਦੀ ਅੱਗੇ। ਸੋ ਬਾਕੀ ਦੱਸੋ ਤੁਹਾਨੂੰ ਕਿਵੇਂ ਲੱਗਿਆ ਸਰਤਾਜ ਸੱਤ ਸੌ ਵੀਹ। ਸੋ ਬਹੁਤ ਭਰਾਵਾਂ ਦੇ ਇਹ ਸਾਂਭ ਕੇ ਰੱਖੇ ਹੋਏ ਆ, ਪੂਰੇ ਮੋਡੀਫਾਈ ਤਿਆਰ ਕਰਕੇ ਰੱਖੇ ਹੋਏ ਆ। ਬਾਈ ਕਹਿੰਦਾ ਕੰਮ ਤਾਂ ਪੂਰਾ ਲਈਦਾ। ਦੇਖੋ ਛੋਟੇ ਛੋਟੇ ਟਾਇਰ ਆ ਤੇ ਛੋਟਾ ਜਿਹਾ Tractor ਆ, ਬੁੱਕਲ ਜਿਹੀ 'ਚ ਆ ਜਾਂਦਾ। ਹੈਂਡਲ ਤੇ ਸਟਾਰਟ ਆ ਮਾੜੇ ਜਿਹੇ ਨਾਲ। ਸੋ ਵੀਡੀਓ ਤੁਹਾਨੂੰ ਕਿਵੇਂ ਲੱਗੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਸੋ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ।